ਪੰਜਾਬ ਦੇ ਫਗਵਾੜਾ ਹਲਕੇ, ਵਿਧਾਨ ਸਭਾ ਹਲਕੇ ਵਿੱਚ, ਜੋ ਕਿ ਹੁਸ਼ਿਆਰਪੁਰ ਪਾਰਲੀਮੈਂਟ ਹਲਕੇ ਦਾ ਇੱਕ ਹਿੱਸਾ ਹੈ, ਬਹੁਤ ਵੱਡਾ ਟਰੈਕਟਰ ਮਾਰਚ ਰਾਵਲਪਿੰਡੀ ਤੋਂ ਸ਼ੁਰੂ ਹੋ ਕੇ ਫਗਵਾੜੇ ਤੱਕ ਪਹੁੰਚਿਆ। ਬਹੁਤ ਸੈਂਕੜੇ ਟਰੈਕਟਰ ਵਿੱਚ ਸ਼ਾਮਲ ਹੋਏ ਨੇ ਔਰ ਕਿ ਸਾਰੇ ਕਿਸਾਨਾਂ ਦੇ ਬੱਚੇ ਬਹੁਤ ਸ਼ੌਕ ਨਾਲ ਔਰ ਦਿਲੋਂ ਖੁਸ਼ੀ ਨਾਲ ਉਹਨਾਂ ਨੇ ਟਰੈਕਟਰ ਮਾਰਚ ਕੱਢਿਆ। ਇਹਦਾ ਪ੍ਰਤੀਕ ਹੈ ਕਿ ਲੋਕਾਂ ਦਾ ਭਾਰਤੀ ਜਨਤਾ ਪਾਰਟੀ ਪ੍ਰਤੀ ਪਿਆਰ, ਮੋਦੀ ਜੀ ਪ੍ਰਤੀ ਸ਼ਰਧਾ, ਇਹ ਉੱਤੇ ਪ੍ਰਤੀਕ ਹੁੰਦਾ ਹੈ।
ਅੰਕਲ, ਟਰੈਕਟਰ ਮਾਰਚ ਨਿਕਲਿਆ, ਮਤਲਬ ਕਿਸਾਨ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ, ਕੀ ਲੱਗਦਾ, ਮਤਲਬ ਕਿਸਾਨ ਤੁਹਾਡੇ ਨਾਲ ਹੀ ਹੈ?
ਇਹਦੇ ਤੋਂ ਅੱਗੇ ਹੋਰ ਕੀ? ਟਰੈਕਟਰਾਂ ਦੇ ਇੰਨੇ ਵੱਡੇ ਟਰੈਕਟਰ ਕਿਸੇ ਪਾਰਟੀ ਕਿਸੇ ਨੇ ਵੀ ਅੱਜ ਤੱਕ ਕੱਢੇ ਹੋਣੇ। ਇਸ ਕਰਕੇ ਕਿਸਾਨ ਪੂਰਨ ਤੌਰ ਤੇ ਸਾਡੇ ਨਾਲ ਹੈ।
ਕੀ ਲੱਗਦਾ ਜੀ 1 ਤਰੀਕ ਤੱਕ?
ਇੱਕ ਤਰੀਕੇ ਜੋ ਟਰੈਕਟਰ ਰੈਲੀ ਦੇਖ ਕੇ ਤੁਹਾਨੂੰ ਜੋ ਲੱਗਦਾ, ਉਹੀ ਮੈਨੂੰ ਲੱਗਦਾ। ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਹੈ ਔਰ ਬਹੁਤ ਵੱਡੀ ਰਿਸਪੌਂਸ ਕਰਕੇ ਜਿੱਤ ਪ੍ਰਾਪਤ ਹੋਈ।